ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਅੱਜ ਅਸੀਂ ਰੇਵ ਦੀ ਰੇਵ ਦੀ ਕਟਿੰਗ ਕਰਨ ਲੱਗੇ ਆਂ ਵੇਖੋ ਕਿਵੇਂ ਕਰਨੀ ਹੈ ਇਹ ਇੰਨੇ ਇਹਨਾਂ ਦਾ ਕੱਪੜਾ ਵਿੱਚੋਂ ਕੱਟਣਾ ਹੈ ਰੇਵ ਲੀਡ ਦਾ 1-1 ਇੰਚ ਦੀ ਰੇਵਲੀਰ ਦੀ ਘਟਨੀ ਕਰਨੀ ਕਰੀਂਗੀਆਂ। ਕਪੜਾ ਕੱਢ ਸੀ ਸਾਡੇ ਕੋ ਇਹਦੇ ਤੇ ਜੋੜ ਪਾਵਾਂਗੇ ਰੇਵਲੀਰ ਤੇ ਇੱਧਰ ਵੀ ਇੱਧਰ ਵੀ ਸਾਡੀ ਰੇਵਲੀਰ ਇਹਦਾ ਸਟੈਚ ਹੁੰਦੀ ਹੈ ਰੇਵਲੀਰ ਤਾਂ ਨਾਲ ਜੋੜ ਪਾਵਾਂਗੇ ਇਹ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜੂਰ ਕਰਨਾ ਤੇ ਸਬਸਕ੍ਰਾਈਬ ਜੂਰ ਕਰਨਾ ਚੈਨਲ ਨੂੰ ਧੰਨਵਾਦ ਜੀ